ਇਸ ਤਰ੍ਹਾਂ ਯੂਨੀਵਰਸਿਟੀ ਦੇ ਜਿਹੜਾ ਐਸਟੀੂ ਖੁੱਲ ਰਿਹਾ ਪਿਆ ਪੁਰਾਣੇ ਜਿਹੜੇ ਕਰਦੇ ਸੀ ਅਸੀਂ ਕਿਤਾਬਾਂ 'ਚ ਪੜੇ ਜਿਹੇ ਜਿਹੜਾ ਤੁਹਾਡੇ ਵਕਤ ਸਿਲੇਬਸ ਸੀ ਉਹ ਹੁਣ ਨਹੀਂ ਤੁਸੀਂ ਤਾਂ ਇਹ ਚੀਜ਼ਾਂ ਕਿਤਾਬਾਂ 'ਚ ਪੜ੍ਹੀਆਂ ਜਦੋਂ ਮੈਂ ਪੜ੍ਹਦਾ ਸੀ ਉਦੋਂ ਵੀ ਬਹੁਤ ਚੀਜ਼ਾਂ ਮਿਲ ਜਾਂਦੇ ਸੀ ਪਰ ਜਿਵੇਂ ਜਿਵੇਂ ਸਿਸਟਮ ਸਟਰੋਂਗ ਹੁੰਦਾ ਜਾਂਦਾ ਹੈ ਜਿਸ ਤਰ੍ਹਾਂ ਦੀ ਸੋਚ ਰਾਜ ਕਰਦੀ ਹੈ ਕਈ ਵਾਰੀ ਬਹੁਤ ਸਾਰੇ ਬੁਖਸੂਦਾਂ ਚੇਂਜ ਵੀ ਹੋ ਜਾਂਦੇ ਔਰ ਜਿਹੜੇ ਲੋਕ ਗਥਾਵਾਂ ਜਦੋਂ ਅੰਗਰੇਜ਼ਾਂ ਦਾ ਕਾਲ ਸੀ ਉਦੋਂ ਬਹੁਤ ਚੀਜ਼ਾਂ ਉਸ ਤਰ੍ਹਾਂ ਲਿਖਤੀ ਰੂਪ ਚ ਨਹੀਂ ਆ ਪਾਈਆਂ ਸੀ ਕਿਉਂਕਿ ਉਹਨਾਂ ਦੌਰਾਂ ਚ ਕੁਸ਼ਕ ਲੋਕ ਪੜਦੇ ਸੀ ਜਾਂ ਕੋਈ ਆਰਮੀ ਚਲੇ ਜਾਂਦੇ ਸੀ ਉਹ ਪੜ ਲੈਂਦੇ ਸੀ ਆਮ ਅਸੀਂ ਜਿਹੜੇ ਪਿੰਡਾਂ ਵਾਲੇ ਸਾਡੇ ਬਾਪ ਦਾਦੇ ਬਜ਼ੁਰਗ ਉਹਨਾਂ ਸਕੂਲਾਂ ਚ ਨਹੀਂ ਗਏ ਉਹਨਾਂ ਨੂੰ ਦੋ ਪਾਸਾ ਆਮ ਆਉਂਦੀਆਂ ਹੁੰਦੀਆਂ ਸੀ ਵੱਤ ਤੋਂ ਵੱਧ ਉਰਦੂ ਸਿੱਖ ਲੈਂਦੇ ਸੀ ਜਾਂ ਸਾਨੂੰ ਪੰਜਾਬੀ ਜਾਂ ਫਿਰ ਹਿਸਾਬ ਜਿਹੜੇ ਆਮ ਗੁਰਦੁਆਰਿਆਂ ਚ ਵੀ ਉਹਦਾ ਕੋਈ ਮਾਸਟਰ ਜਿੰਨਾ ਪੜਾਉਂਦੇ ਸੀ ਪਰ ਇਹ ਸਿਨੇਮਾ ਵੀ ਇੱਕ ਮਾਧਿਅਮ ਹੈ ਦੇਖੋ ਅੱਗੇ ਕੀ ਸੀ ਕਿ ਕਿਤਾਬਾਂ ਤੇ ਅਸੀਂ ਡਿਪੈਂਡੈਂਟ ਹੋ ਗਏ ਸੀ ਹੁਣ ਕੀ ਹੈ ਇੱਕ ਜਿਹੜਾ ਸੋਸ਼ਲ ਮੀਡੀਆ ਦੇ ਕੇ ਫਾਇਦਾ ਹੈ ਕਿ ਅਸੀਂ ਉਹ ਚੀਜ਼ਾਂ ਇਸ ਤੇ ਜਿਉਂਦੀਆਂ ਰੱਖ ਸਕਦੇ ਹਾਂ ਔਰ ਬੱਚੇ ਜਿਹੜੇ ਉਹ ਜ਼ਿਆਦਾ ਫੋਨ ਨਾਲ ਜੁੜੇ ਹੋਏ ਆ ਤੁਸੀਂ ਕਿਸੇ ਬੱਚੇ ਨੂੰ ਕਹੋਗੇ ਕਿਤਾਬ ਉਦਾਂ ਨਿੱਜੀ ਤੌਰ ਤੇ ਨਹੀਂ ਪੜ੍ਹੂਗਾ ਪਰ ਫੋਨ 'ਚ ਕਈ ਵਾਰ ਉਹ ਕਿਤਾਬ ਵੀ ਪੜ੍ਹ ਲੈਂਦਾ ਈ-ਬੁੱਕ ਤੇ ਜਾ ਕੇ ਸੋ ਇਸ ਤਰ੍ਹਾਂ ਦੀਆਂ ਜੇ ਚੀਜ਼ਾਂ ਬਣਦੀਆਂ ਰਹਿਣਗੀਆਂ ਇੱਕ ਤਾਂ ਇਹ ਹੈ ਕਿ ਇਹ ਫਿਲਮ ਹੈ ਜਿਹਦੇ ਵਿੱਚ ਬਾਪੂ ਬੇਬੇ ਬੱਚੇ ਬਜ਼ੁਰਗ ਸਾਰੇ ਇਕੱਠੇ ਬੈਠ ਕੇ ਦੇਖ ਸਕਦੇ ਆ ਇਹ ਉਸ ਤਰ੍ਹਾਂ ਦਾ ਕਨਸੈਪਟ ਹੈ ਔਰ ਪੰਜਾਬੀ ਸਿਨੇਮਾ ਤਾਂ ਹੀ ਵੱਡਾ ਬਣੂਗਾ ਜਦੋਂ ਫੈਮਲੀ ਆਉਣਗੀਆਂ ਇਕੱਲੇ ਨੌਜਵਾਨਾਂ ਦੇ ਮੁੰਡੇ ਕੁੜੀਆਂ ਦੇ ਆਉਣ ਨਾਲ ਸਿਨੇਮਾ ਗਰੋ ਨਹੀਂ ਕਰੂਗਾ ਆਪਣਾ ਉਹ ਇੱਕ ਲਿਮਟ ਤੱਕ ਰਹਿ ਜੂਗਾ ਜੇ ਅਸੀਂ ਸਾਊਥ ਦੇ ਬਰਾਬਰ ਦਾ ਸਿਨੇਮਾ ਖੜਾ ਕਰਨਾ ਹੈ ਉਹਦੇ ਲਈ ਪਰਿਵਾਰਾਂ ਦਾ ਆਉਣਾ ਚਾਹੀਦਾ ਉਹ ਸਾਡਾ ਸਮਾਜ ਕਿਸ ਤਰ੍ਹਾਂ ਕਿੰਨੀ ਆਜ਼ਾਦੀ ਅਲਾਉ ਕਰਦਾ ਉਸ ਮੁਤਲਕ ਫਿਲਮ ਕਮਾਲ ਹੈ ਮਾਤਾਬ ਐਕਟਿੰਗ ਕਰਦੇ ਜੇ ਦੋ ਜੇ ਕਿਤੇ ਜੇਲਾ ਸਾਡੇ ਅੱਜ ਦੇ ਸਾਰੇ ਸਹਿਯੋਗ ਪਰਮਾਤਮਾ ਖੜਦੇ ਕਰਦੇ ਨੇ ਜੇ ਅਸੀਂ ਪੰਜਾਬੀ ਪੁਰਾਣਾ ਸਿਨੇਮਾ ਵੇਖਦੇ ਹਾਂ ਜੀ ਤਾਂ ਸਾਨੂੰ ਸਾਰੇ ਤੋਂ ਪਰਵਾਹ ਕਰਦੇ ਨੇ ਇੱਕ ਤਰਾਸ ਦੀ ਬਦਲਦੇ ਯੁੱਗ ਦੀ ਜਿਵੇਂ ਜਿਵੇਂ ਫੋਨ ਆ ਗਏ ਨੇ ਬਹੁਤ ਇਕੱਲੇ ਇਕੱਲੇ ਕਰਕੇ ਔਰ ਇਹ ਚੀਜ਼ ਆਪਾਂ ਨੇ ਕਰੋਨਾ ਕਾਲ ਚ ਦੇਖਿਆ ਵੀ ਹੈ ਕਿ ਬਹੁਤ ਲੋਕ ਆਪਣੇ ਬਾਪ ਤੋਂ ਵੀ ਦੂਰ ਹੋ ਗਏ ਜਦੋਂ ਕੋਈ ਪਰਿਵਾਰ ਚ ਸਿੱਕ ਮੈਂਬਰ ਹੁੰਦਾ ਸੀ ਉਹਨੂੰ ਇਕੱਲਾ ਛੱਡ ਦਿੰਦੇ ਇਹ ਬਹੁਤ ਸਮਾਜ ਲਈ ਖਤਰਨਾਕ ਚੀਜ਼ ਹੈ ਤੇ ਮੈਂ ਤਾਂ ਜਿਹੜੇ ਪਿੰਡ ਜਾਣਾ ਹੋਣਾ ਸੀ ਜਦੋਂ ਆਮ ਤੌਰ ਤੇ ਮੈਂ ਤਾਂ ਨਿੱਜੀ ਤੌਰ ਤੇ ਖਾੜੀ ਲਾਉਣਾ ਪਿੰਡਾਂ 'ਚ ਜਾਣਾ ਮੈਂ ਅਕਸਰ ਇਹ ਗੱਲ ਕਹਣਾ ਹੁੰਦਾ ਕਿ ਸ਼ਾਮ ਨੂੰ 2 ਘੰਟੇ ਆਪਦੇ ਬਾਬੇ ਲਈ ਕੱਢਿਆ ਕਰੋ ਜਿਸ ਚੀਜ਼ ਨੂੰ ਤੁਹਾਡੇ ਬਾਪ ਦਾਦੇ ਅੱਜ ਤੱਕ ਦਰਸ ਰਹੇ ਹਨ ਕੱਲ੍ਹ ਤੁਸੀਂ ਵੀ ਇਹਨੂੰ ਦਰਸਣਾ ਹੈ ਜਦੋਂ ਅਗਲੀਆਂ ਜਨਰੇਸ਼ਨਾਂ ਆਉਣਾਂ ਜੇ ਤੁਸੀਂ ਤੁਹਾਡੇ 'ਚ ਇਸ ਤਰ੍ਹਾਂ ਦੇ ਜੀਨਸ ਹੋਣਗੇ ਕਿ ਅੱਜ ਤੁਸੀਂ ਆਪਣੇ ਬਾਬੇ ਕੋਲ ਬੇਲੇ ਟਾਈਮ ਬੈਠਦੇ ਹੋ ਦੇਖੋ ਬੱਚੇ ਨੂੰ ਜਵਾਨ ਕਰਨ ਚ ਘਟ ਮਤਲਬ ਉਹਦੀ ਲੋੜ ਹੈ ਪਰ ਆਪਦੇ ਬਜ਼ੁਰਗਾਂ ਨੂੰ ਸਾਹਮਣੇ ਦੀ ਜ਼ਿਆਦਾ ਲੋੜ ਹੈ। ਔਰ ਇਹ ਕਲਚਰ ਪੈਦਾ ਹੋਣਾ ਚਾਹੀਦਾ ਜੋ ਸਾਡੇ ਸੀ। ਇਹ ਤਾਂ ਹੀ ਸੰਭਵ ਹੈ ਜੇ ਤੀਜੀ ਜਨਰੇਸ਼ਨ ਉਹਦੇ ਨਾਲ ਬੈਠੂਗੀ। ਔਰ ਵੈਸੇ ਵੀ ਜਿਹੜਾ 1947 ਤੋਂ ਅੱਜ ਦਾ ਦੇਖੋ ਕਿੰਨਾ ਯੋਗ ਬਦਲ ਗਿਆ। ਜਿਹੜੀਆਂ ਉਸ ਟਾਈਮ ਚੀਜ਼ਾਂ ਲਿਖੀਆਂ ਉਹ ਸਾਰੀਆਂ ਅੱਜ ਸੰਭਵ ਨਹੀਂ। ਇਸ ਕਰਕੇ ਐਮੈਂਡਮੈਂਟਸ ਤਾਂ ਹੁੰਦੀਆਂ ਰਹਿਣੀਆਂ ਚਾਹੀਦੀਆਂ। ਇਹ ਤਾਂ ਸੰਭਵ ਹੈ ਜੇ ਅੱਛੇ ਵਕੀਲ ਜਿਹੜੇ ਨੌਜਵਾਨ ਹੈ ਉਦਮੀ ਜਿਨ੍ਹਾਂ ਨੂੰ ਜਿਹੜੇ ਆਪਣੇ ਸੱਭਿਆਚਾਰ ਨਾਲ ਜੁੜੇ ਆ ਉਹ ਇਹ ਚੀਜ਼ਾਂ ਪੋਸੀਬਲ ਕਰਾ ਸਕਦੇ ਇੱਕੋ ਰਸਤਾ ਹੈ ਇਹ ਇੱਕ ਪ੍ਰੋਬਲਮ ਹੈ ਐਸੇ ਕਰਕੇ ਬਹੁਤ ਜਿਹੜੇ ਮੇਕਰ ਹੈ ਉਹ ਧਾਰਮਿਕ ਫਿਲਮ ਨਹੀਂ ਬਣਾ ਪਾਉਂਦੇ ਕਈ ਬੰਦੇ ਬਜ਼ੁਰਗਾਂ ਨੂੰ ਇਹ ਹੁੰਦਾ ਹੈ ਅਕਸਰ ਜਦੋਂ ਮੈਂ ਮਿਲਦਾ ਪ੍ਰੋਗਰਾਮਾਂ ਤੇ ਜਾਂਦੇ ਹਾਂ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਵੀ ਐਦਾਂ ਦੀ ਇੱਕ ਫਿਲਮ ਬਣਾਓ ਪਰ ਜਿੱਦਾਂ ਹੁਣ ਸੱਚਾ ਸੂਰਮਾ ਸੀ ਬਣਾ ਸਕਦੇ ਹਾਂ ਪਰ ਕਿਸੇ ਵੀ ਧਰਮ ਦੇ ਧਰਮਗੁਰੂ ਨਾਲ ਰਿਲੇਟਡ ਫਿਲਮ ਨਹੀਂ ਬਣਾ ਸਕਦੇ ਉਹਦੇ ਵਿੱਚ ਬਹੁਤ ਬੰਦਸ਼ਾਂ ਆ। ਉਹ ਹੁਣ ਉਹ ਧਾਰਮਿਕ ਜਥੇਬੰਦੀਆਂ ਦੱਸ ਸਕਦੀਆਂ। ਯਾ ਤਾਂ ਇਹ ਉਪਰਾਲਾ ਜਿਹੜੀਆਂ ਸਿੱਖੀਜ਼ਮ ਨਾਲ ਜੁੜੀਆਂ ਜਥੇਬੰਦੀਆਂ ਜਾਂ ਹਿੰਦੂਇਜ਼ਮ ਨਾਲ ਜੁੜੀਆਂ ਜਥੇਬੰਦੀਆਂ ਉਹਨਾਂ ਦੇ ਜਿਹੜੇ ਸਕਾਲਰ ਹੈ ਉਹ ਮਿਲ ਬੈਠਣ ਆਰਟਿਸਟਾਂ ਨਾਲ ਗੋਸ਼ਟੀਆਂ ਹੋਣੀਆਂ ਚਾਹੀਦੀਆਂ। ਜਿਹੜੇ ਸੱਚਜੇ ਪੱਤਰਕਾਰ ਹੈ ਜਿਹੜੇ ਫਲੋਸਫੀਕਲ ਥੌਟ ਰੱਖਦੇ ਆ ਜਿਹੜੇ ਚਾਹੁੰਦੇ ਆ ਕਿ ਸਮਾਜ ਇਸ ਤਰੀਕੇ ਨਾਲ ਵੀ ਐਜੂਕੇਸ਼ਨ ਦੇਵੇ ਇਹਦਾ ਸਾਰਿਆਂ ਦੇ ਮਿਲ ਬੈਠਣ ਨਾਲ ਫਿਰ ਉਹ ਇੱਕ ਪ੍ਰੋਸੈਸ ਚੱਲੇ ਜਿਹਦੇ ਮਤਲਬਕ ਫਿਰ ਆਪਾਂ ਇੱਕ ਸਿੰਮੇ ਨੂੰ ਹੋਰ ਇੱਕ ਲੰਮਾ ਮਾਰਮਾਰ ਕਮਾ ਸਕਦੇ ਦੇਖੋ ਮੋਸ਼ਨ ਤਾਂ ਸਦਾ ਹੀ ਰਹਿੰਦਾ ਜਦੋਂ ਬੰਦੇ ਨੂੰ ਦੁੱਖ ਹੁੰਦਾ ਉਹ ਬੰਦੇ ਦੀ ਅੱਖ ਚੋਂ ਅਥਰੂ ਗਿਰਦਾ ਉਹਦੀ ਕੋਈ ਭਾਸ਼ਾ ਨਹੀਂ ਹੁੰਦੀ ਜਦੋਂ ਅਸੀਂ ਖੁਸ਼ ਹੁੰਨੇ ਹੱਸਦੇ ਆ ਉਹ ਕਿਸੇ ਵੀ ਮੁਲਕ ਚਲੇ ਜਾਵਾਂ। ਆਸਾ ਇੱਕੋ ਤਰ੍ਹਾਂ ਦਾ ਰੋਣਾ ਇੱਕੋ ਤਰ੍ਹਾਂ। ਸੋ ਬੇਸਿਕਲੀ ਇਹ ਜਿਹੜੀ ਇਹ ਗਾਥਾ ਵਿੱਚ ਤਾਂ इमोਸ਼ਨ ਆਪਣਾ ਇਹ ਕਦੇ ਵੀ ਨਹੀਂ ਬਦਲਦੇ। ਇਹ ਲੱਗਦਾ ਹੁੰਦਾ ਦੇਖੋ ਹੁਣ ਅੱਜ ਦੇ ਯੂਨਿਵਰਸ ਚ ਤਾਂ ਸਾਈ-ਫਾਈ ਫਿਲਮਾਂ ਬਣਦੀਆਂ। ਜਿਆਦਾ ਜਿਹੜੀਆਂ ਅੰਤਰਰਾਸ਼ਟਰੀ ਫਿਲਮਾਂ ਉਹ ਸਾਈ-ਫਾਈ ਬਣਦੀਆਂ ਤੀਜੀ ਦੁਨੀਆ ਦੀਆਂ। ਕਿਤੇ 6 ਡਾਈਮੈਂਸ਼ਨ ਦੀ ਗੱਲ ਹੁੰਦੀ ਹੈ, ਕਿਤੇ ਦੂਜੇ ਪਲੈਨਟ ਦੀ ਹੁੰਦੀ ਹੈ। ਜਾਂ ਜਿਹੜੀਆਂ ਸਾਡੀਆਂ ਅਗਲੀਆਂ ਸਿਵਲਾਈਜੇਸ਼ਨਾਂ ਜਿਹੜੀਆਂ ਸੱਤ ਅਡਵਾਂਸ ਆ ਉਹਨਾਂ ਦੀ ਗੱਲ ਹੁੰਦੀ ਹੈ। ਪਰ ਮੈਂ ਅਸੀਂ ਜਿਸ ਕਿਤੇ 'ਚ ਰਹੇ ਨੇ ਜਿਹੜੀ ਆਪਾਂ ਨੇ ਫਿਲਮ ਬਣਾਈ ਹੈ ਇਹ ਫਿਲਮ ਦਾ ਟਾਈਮ ਪੀਰੀਅਡ ਹੈ ਪਰ ਅੱਜ ਤੁਸੀਂ ਇਹ ਦੇਖੋ ਵੀ ਇਸ ਫਿਲਮ ਦੀ ਕੰਪਨੀ ਦਾ ਤਾਂ ਘੱਟ ਜੋਰ ਲੱਗਿਆ ਉਹ ਵੱਖਰੀ ਗੱਲ ਹੈ ਕਿ ਆਪਾਂ ਸਾਰੇ ਇਕੱਠੇ ਬੈਠ ਕੇ ਇੱਕ ਦੂਜੇ ਨੂੰ ਕੈਡਨਾ ਪਰ ਇਸ ਫਿਲਮ ਦੀ ਪ੍ਰੋਮੋਸ਼ਨ ਦਾ ਪਿੰਡਾਂ ਦੇ ਮੁੰਡਿਆਂ ਨੇ ਨੌਜਵਾਨਾਂ ਨੇ ਕੁੜੀਆਂ ਬੀਬੀਆਂ ਨੇ ਬੱਚਿਆਂ ਨੇ ਕਰੀ ਹੈ ਇਸ ਤੋਂ ਬਾਅਦ ਪੰਜਾਬ ਦੇ ਨਹੀਂ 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 ਵਰਲਡ ਵਾਈਡ ਇਹ ਲਾਈਨ ਦੇ ਪੰਜਾਬ ਚ ਵੀ ਰਿਲੀਜ਼ ਹੋ ਰਹੀ ਹੈ ਔਰ ਪਹਿਲੀ ਵਾਰੀ ਆਪਾਂ ਨੂੰ ਇੰਨੇ ਸਿਨੇਮੇ ਮਿਲੇ ਪੂਰੇ ਘਰ ਘਰ ਪਿੰਡ ਪਿੰਡ ਪਹੁੰਚ ਜੂਗੀ ਆਪਣੀ ਫਿਲਮ ਜੀ ਜੀ ਮੈਂ ਮੈਂ ਕਰਦਾ ਇਹਨਾਂ ਨੇ ਜਾਣਾ ਸੀ ਇਹਨਾਂ ਨੇ ਪਹਿਲਾਂ ਤੋਂ ਲਾਵਾ ਦਾ ਪ੍ਰਚਾਰ ਕੀਤਾ ਤੇ ਅੱਜ ਜਲੰਧਾ ਦਾ ਪ੍ਰਚਾਰ ਕਿੰਦਾ ਦਾ ਲੱਗ ਰਿਹਾ ਨਹੀਂ ਮੈਂ ਤਾਂ ਨਹੀਂ ਕਰੇ ਪ੍ਰਚਾਰ ਤੈਨੂੰ ਲਾਵਾ ਜਿਹੜਾ ਤੁਸੀਂ ਪ੍ਰਚਾਰ ਨਹੀਂ ਨਹੀਂ ਮੈਂ ਨਹੀਂ ਕਰਿਆ ਮੈਂ ਕਿਸਾਨ ਅੰਦੋਲਨ ਨਾਲ ਜੁੜਿਆ ਸੀ ਹਾਂ ਤੇ ਰਹੂੰਗਾ ਤੇ ਜੇ ਮੈਂ ਪ੍ਰਚਾਰ ਕਰਨਾ ਤਾਂ ਮੈਨੂੰ ਕੁਰਸੀ ਤੇ ਜਦ ਮਰਜੀ ਦੱਸੋ ਕਿਹੜੀ ਲੈਣੀ ਹੈ ਪੁਰਤ ਗੱਲ ਜੀ ਗੱਲ ਜੀ ਨਹੀਂ ਜੀ ਨਹੀਂ ਨਹੀਂ ਮੈਂ ਉਸੇ ਗੱਲ ਚੱਲਦੀ ਇਹ ਤੁਸੀਂ ਸੁਣੀ ਹੈ ਨਾ ਫਿਰ ਬੜੇ ਵੀ ਪਤਾ ਕੀ ਹੈ ਮੈਂ ਸਿਆਸੀ ਬੰਦੇ ਨਹੀਂ ਨਾ ਮੈਂ ਕਰਨੀ ਆ ਹਾਂ ਮੈਂ ਕਈ ਵਾਰੀ ਕਿਸੇ ਦੋਸਤ ਮਿੱਤਰ ਦੀ ਮਦਦ ਜਿਹੜਾ ਮੇਰਾ ਨਿੱਜੀ ਦੋਸਤ ਹੈ ਮੈਂ ਉਹਦੇ ਲਈ ਜੇ ਦਾ ਹੁਣ ਤੁਹਾਡੇ ਨਾਲ ਮੇਰਾ ਨਿੱਜੀ ਮਿੱਤਰਤਾ ਹੋਵੇ ਜਾਂ ਮੇਰੇ ਪਰਿਵਾਰ ਦੇ ਮੈਂਬਰ ਹੋ ਤੁਸੀਂ ਮੈਨੂੰ ਬੁਲਾ ਲਓ ਮੈਂ ਆ ਜੰਨਾ ਉਹ ਮਿੱਤਰਤਾ ਜਾ ਸਕਦਾ ਮੈਂ ਕਿਸੇ ਪ੍ਰੋਪਰ ਪਾਰਟੀ ਦੀ ਸੋਚਦਾ ਕਦੇ ਨਹੀਂ ਮੈਂ ਕਿਸੇ ਨਾਲ ਵੀ ਨਹੀਂ ਸਹਿਮਤ ਮੈਂ ਹਮੇਸ਼ਾ ਪੰਜਾਬ ਤੇ ਪੰਜਾਬੀਤ ਲਈ ਔਰ ਇਹ ਕੰਮ ਮੈਂ ਕਰਨੇ ਨਹੀਂ ਸਭਨਾਂ ਨੂੰ ਦੇਖੋ ਫੂਟ ਕਿਤੇ ਦੇਖੋ ਫੇਰ ਉਹ ਸਰ ਦੇਖੋ ਰੈਵੋਲੂਸ਼ਨਸ ਬਣਦੇ ਆ ਟੁੱਟਦੇ ਆ ਔਰ ਜਦੋਂ ਜਦੋਂ ਪ੍ਰੈਸ਼ਰ ਵਧ ਵਧ ਜੂਗਾ ਤੁਹਾਡੇ ਤੇ ਬਾਹਰ ਦੇਖੋ ਕਿਸਾਨੀ ਅੰਦੋਲਨ ਕੱਲੇ ਕਿਸਾਨਾਂ ਦਾ ਨਹੀਂ ਇਹ ਦਿਮਾਗ ਚ ਪਾ ਲੋ ਤੁਸੀਂ ਮੇਰੀ ਗੱਲ ਸਮਝੋ ਅੱਜ ਤੁਸੀਂ ਬਾਜ਼ਾਰ ਚ ਜਾਂਦੇ ਆ ਆਪਦੀ ਕਿਸੇ ਨੇ ਬਾਜ਼ਾਰ ਤੋਂ ਆਟਾ ਕਿਤੇ ਦੇਣਾ ਤੁਹਾਨੂੰ ਭਾਅ ਸਿਰ ਮਿਲਦਾ ਜਦੋਂ ਕਾਰਪੋਰੇਟ ਦੇ ਅੰਡਰ ਆ ਗਿਆ ਫਿਰ ਤੁਹਾਨੂੰ ਨਹੀਂ ਮਿਲਣਾ ਅੱਜ ਦੇਖੋ ਪਾਣੀ ਦੀ ਬੋਤਲ ਹੈ ਜਿਹੜੀ ਉਹ ਕਿੰਨੇ ਦੀ ਹੈ ਮੈਨੂੰ ਪਤਾ ਨਹੀਂ ਅੰਦਾਜ਼ਾ ਕਿੰਨੇ ਦੀ ਹੈ ਮੈਂ ਤਾਂ ਘਰ ਦੇ 20 ਤੋਂ ਸ਼ੁਰੂ ਹੁੰਦੀ ਹੈ 20 ਰੁਪਏ ਦੀ ਬੋਤਲ ਹੈ ਤੇ ਤੁਹਾਨੂੰ ਪਿਆਸ ਵਿੱਚ ਲੈਣੀ ਪਊਗੀ ਜੇ ਇਹੀ ਕੰਮ ਸਮੂਹ ਲੋਕ ਇਕੱਠੇ ਹੋ ਕੇ ਕਰਦੇ ਵੀ ਟੂਟੀਆਂ ਦਾ ਪ੍ਰਬੰਧ ਹਰ ਸਟਰੀਟ ਤੇ ਚਾਹੀਦਾ ਹੈ ਜੇ ਬਾਜ਼ਾਰ 'ਚ ਬੰਦਾ ਤੁਸੀਂ ਕਹਿੰਦੇ ਨਿੱਜੀ ਜ਼ਿੰਦਗੀ ਸੋਚਿਓ ਸਮਾਜਿਕ ਪੱਧਰ ਤੇ ਅਸੀਂ ਬਹੁਤ ਪਿੱਛੇ ਆ ਜਿੰਦਾ ਮੋਗਾ ਸ਼ਹਿਰ ਹੈ ਤੁਹਾਡਾ ਜੇ ਆਪਾਂ ਬਾਜ਼ਾਰ 'ਚ ਤੁਰਦੇ ਫਿਰਦੇ ਆਂ ਕੀ ਉੱਥੇ ਹੱਥ ਧੋਣ ਨੂਆ ਪਾਣੀ ਪੀਣ ਨੂੰ ਆ ਕਿਤੇ ਵਾਸ਼ਰੂਮ ਜਾਣ ਨੂੰ ਕੋਈ ਹੈ ਅਵੇਲੇਬਿਲਟੀ ਨਹੀਂ ਨਾ ਕਿਉਂਕਿ ਅਸੀਂ ਸਾਰੇ ਆਪਣੀ ਰੰਗਾਂ ਚ ਪਏ ਹੋਏ ਆ ਅਸੀਂ ਆਪਣੇ ਲਈ ਪਹਿਲਾਂ ਸੋਚ ਰਹੇ ਹਾਂ ਸੋਚਣਾ ਤਾਂ ਇਹ ਚਾਹੀਦਾ ਕਿ ਜੇ ਇੱਕ ਵੱਡਾ ਬਜ਼ਾਰਾ ਜੇ ਕਿਸੇ ਬੀਬੀ ਨੇ ਜਾਣਾ ਹੈ ਕਿੱਥੇ ਜਾਵੇ ਉਹ ਜਾਂ ਬੰਦੇ ਨੇ ਕਿਤੇ ਜਾਣਾ ਕਿਸੇ ਅਮਰ ਜਿੱਥੇ ਜਾਵੇ ਪਰ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੰਦੇ ਔਰ ਸਮਾਜਿਕ ਪੱਧਰ ਤੇ ਸਾਨੂੰ ਅੱਜ ਜਿਹੜਾ ਜੋਗ ਹੈ ਬૌਧਿਕ ਕੰਗਾਲੀ ਦੇ ਇਹ ਇੰਤਹਾ ਤੇ ਜਾ ਰਿਹਾ ਹੈ ਸਾਨੂੰ ਇਹਦੇ ਲਈ ਜਾਗਰੂਕ ਹੋਣਾ ਪੈਣਾ ਔਰ ਜਿਹੜਾ ਕਿਸਾਨੀ ਅੰਦੋਲਨ ਹੈ ਕਿਸਾਨਾਂ ਦਾ ਨਹੀਂ ਉਹ ਹਰ ਗਰੀਬ ਮਜ਼ਦੂਰ ਦਾ ਅੰਦੋਲਨ ਹੈ ਤੇ ਜੇ ਜਿਹੜੀ ਚੀਜ਼ ਕਾਰਪੋਰੇਟ ਦੇ ਧੱਕੇ ਚੜ ਜਾਂਦੀ ਹੈ ਤੁਸੀਂ ਬੈਂਕ ਚ ਜਾਂਦੇ ਹੋ ਤੁਸੀਂ ਆਪਣੀ ਮਰਜ਼ੀ ਨਾਲ ਥੋੜੀ ਕਹਿ ਸਕਦਾ ਮੇਰਾ ਵਿਆਜ ਘਟਾ ਦੇ ਯਾਰ ਅੱਛਾ ਛੱਡੋ ਤੁਸੀਂ ਤੁਸੀਂ ਮੈਡੀਕਲ ਕਿਸੇ ਹਸਪਤਾਲ ਚ ਜਾਂਦੇ ਹੋ ਅੱਜ ਪ੍ਰਾਈਵੇਟਿਜ਼ਮ ਹੋ ਗਿਆ ਇਹਨਾਂ ਜੇ ਚੀਜ਼ਾਂ ਬਾਰੇ ਪਹਿਲਾਂ ਅੱਖ ਖੁੱਲੀ ਹੁੰਦੀ ਇਹ ਨਹੀਂ ਹੋਣੀ ਸੀ ਸਟੰਟ ਪੈਂਦਾ ਅਗਲਾ 2.5 ਲੱਖ ਦਾ ਬਿੱਲ ਬਣਾ ਦਿੰਦਾ ਇਹ ਕਿਉਂ ਹੋਇਆ ਇਹੀ ਤਾਂ ਜਕੜਿਕ ਰਹਿ ਗਿਆ ਕਿਸਾਨੀਓ ਦਾ ਬਚੀ ਹੈ ਜਿੱਦਣ ਇਹ ਵੀ ਬੜਾ ਵਿੱਚ ਲੈ ਲਈ ਬਸ ਫੇ ਕੰਮ ਖਤਮ ਸਿੱਤਾ ਆਪਾਂ ਮਸ਼ੀਨਾ ਮੰਗੂ ਤੁਰੇ ਫਿਰਾਂਗੇ ਸੜਕਾਂ ਤੇ ਉਹ ਜਿਵੇਂ ਜਿਵੇਂ ਆਰਡਰ ਹੋਈ ਜੋ ਕਰੀ ਜਾਇ ਕਰਾਂਗੇ ਉਹਨਾਂ ਚਾਰ ਘੰਟੇ ਕੰਮ ਦਿਆ ਕਰਨਾ ਰੋਟੀ ਖਾ ਲਈ ਸਮਝੋ ਬਸ ਹਰ ਉਸ ਢਿੱਡ ਦਾ ਢਿੱਡ ਦਾ ਅੰਦੋਲਨ ਹਾਲੇ ਜਿਹਨੂੰ ਦੋ ਵਕਤ ਦੀ ਰੋਟੀ ਚਾਹੀਦੀ ਉਹਦਾ ਅੰਦੋਲਨ ਹੈ ਸਰ ਦਰਸ਼ਕਾਂ ਕੀ ਹੈ ਮੈਸੇਜ ਆ ਹਾਂ ਦਰਸ਼ਕ ਆਗੇ ਸੀ ਤਾਂ ਥੋਨੂੰ ਮਿਲਣ ਆਇਤੀ ਮੋਗੇ ਵਾਲਿਓ ਉਹਨਾਂ ਨੇ ਤਾਂ ਗੱਟ ਤੇ ਛੰਡੇ ਜਿਹੜੇ ਨੇ ਆਉਣਾ ਉਹ ਤਾਂ ਤਿਆਰੀ ਕਰੀ ਬੈਠੇ ਨੇ ਡਾਇਰੈਕਟਰ ਨੂੰ ਪੋਸਟਰ ਲਾਗੇ ਨਹੀਂ ਹੁੰਦਾ ਨਾ ਤੁਸ ਨੂੰ ਆਉਜਾ ਨਾ ਜਨਕੀ ਸੰਦੇਸ਼ ਮੈਂ ਤਾਂ ਇਹ ਮੇਰੀਆਂ ਦੋ ਰਾਆਵਾਂ ਹੋਣਗੀਆਂ ਵੈਸੇ ਤਾਂ ਚਲੋ ਬੱਚੇ ਸਾਤੋਂ ਜ਼ਿਆਦਾ ਇੰਟੈਲੀਜੈਂਟ ਆ ਅਸੀਂ ਉਹਨਾਂ ਨੂੰ ਕੀ ਦੱਸ ਸਕਦੇ ਆ ਦੇ ਆਰ ਮੋਰ ਬਰੇਨੀ ਦਨ ਉਸ ਬਟ ਫਿਰ ਵੀ ਮੇਰੀ ਨਿੱਜੀ ਰਾਏ ਇਹ ਹੈ ਕਿ ਕੁਝ ਚੀਜ਼ਾਂ ਥਾ ਜਿਹੜੀਆਂ ਸਾਨੂੰ ਸਮਾਜ ਨਾਲ ਜੋੜ ਕੇ ਰੱਖਦੇ ਆ ਆਪਦੇ ਵੱਡੇ ਵਡੇਰਿਆਂ ਨੂੰ ਪਿਆਰ ਤੇ ਸਤਿਕਾਰ ਦਿਓ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਹੋ ਜੰਨੇ ਆ ਉਹਨਾਂ ਨੂੰ ਰਿਸਪੈਕਟ ਦਿਓ ਜਦੋਂ ਕਿਤੇ ਰਾਹ ਜਾਂਦੇ ਬਾਜ਼ਾਰ 'ਚ ਤੁਹਾਨੂੰ ਲੱਗਦਾ ਨਾ ਉਹਨਾਂ ਨੂੰ ਰਾਹ ਛੱਡੋ ਤੇ ਉਹਨਾਂ ਦੀ ਇਮਦਾਦ ਕਰੋ ਇਹ ਸਭ ਤੋਂ ਵੱਡਾ ਪਹਿਲੂ ਹੈ ਔਰ ਜੇ ਫੇਰ ਵਕਤ ਮਿਲਦਾ ਹੈ ਫੇਸਬੁਕ ਚੋਂ ਨਿਕਲ ਕੇ ਸ਼ਾਮ ਨੂੰ ਪਿੰਡ ਪਿੰਡ ਆ ਜਿਹੜੇ ਵੀ ਤੁਹਾਡੇ ਕਸਬੇ ਆ ਆਪਣੇ ਜਿਹੜੇ ਦੇਸੀ ਖੇਡ ਹੈ ਨਾ ਛੱਡੋ ਇਹ ਜ਼ਰੂਰੀ ਨਹੀਂ ਕਿ ਕਬੱਡੀ ਚੜ੍ਹਦੀ ਉਮਰ ਚ ਖੇਡੀ ਜਾਂਦੀ ਹੈ ਹਰ ਉਮਰ ਦਾ ਆਪਣੇ ਹਾਨੀ ਇਹਨਾਂ ਦਾ ਸਾਡਾ ਇੱਕ ਦੂਜੇ ਨਾਲ ਜਿਹੜਾ ਮਲਾਪ ਵੱਧਾ ਔਰ ਸੱਥਾਂ ਚ ਬੈਠਣਾ ਜ਼ਰੂਰੀ ਹੈ ਉਹ ਚਾਚਾ ਜਿਹੜੀ ਹੁੰਦੀ ਸੀ ਉਹ ਬਹੁਤ ਅੱਛੀ ਸੀ ਇਸ ਤਰ੍ਹਾਂ ਦੀ ਪੰਜਾਬੀਆਂ ਨੂੰ ਕਿ ਫਿਲਮਾਂ ਦੇ ਨਦਰੀਆਂ ਆ ਨਹੀਂ ਨਹੀਂ ਮੈਂ ਤਾਂ ਕਾੰਖਸ਼ਾ ਕਰਦਾ ਕਿ ਇਦਾਂ ਦੀ ਬਹੁਤ ਸੀ